ਗਾਣਾ ਐਸੀ ਨਾ ਕਿਤੇ ਕਿਤੇ ਰੱਬ ਪੈਦਾ ਕਰਦਾ ਬਾਦਲ ਵਰਗਾ ਇਨਸਾਨ ਮੈਂ ਐ ਨਹੀਂ ਕਹ ਰਿਹਾ ਕਿ ਮੇਰੇ ਪਿਤਾ ਉਹ ਤਾਂ ਸਾਰਿਆਂ ਦੇ ਆ ਹਰ ਇਨਸਾਨ ਨੂੰ ਆਪਣੇ ਪਿਤੇ ਪਿਤਾ ਜੀ ਵਾਸਤੇ ਸਾਰਾ ਲਾਭ ਹੁੰਦੀ ਹੈ ਪਰ ਮੈਂ ਸਹੀ ਕਹਣਾ ਕਿਤੇ ਕਿਤੇ ਰੱਬ ਕਰਦਾ ਬਾਦਲ ਸਾਹਿਬ ਵਰਗਾ ਇਨਸਾਨ ਕਿਸੇ ਪਾਰਟੀ ਦੇ ਪੁੱਛ ਲੋ ਅਕਰੋਸ ਪਾਰਟੀ ਲਾਈਨ ਉਹਨਾਂ ਚ ਇੱਕ ਤਾਂ ਗੁੱਸਾ ਨਹੀਂ ਸੀ ਇੱਕ ਰਿਵੈਂਜਫੁਲ ਨਹੀਂ ਸੀ ਉਹ ਤਾਂ ਮੈਂ ਸਹੀ ਮੈਨਿਆਂ ਤੋਂ ਦੱਸਾਂ ਜਦੋਂ ਮੈਂ ਸਿਆਸਤ 'ਚ ਆਇਆ ਉਦੋਂ ਮੈਨੂੰ ਵੀ ਮੈਂ ਥੋੜਾ ਹੋਰ ਸੀ ਪਰ ਜਦੋਂ ਉਹਨਾਂ ਦੇ ਥੱਲੇ ਕੰਮ ਕੀਤਾ 15 ਸਾਲ 10 ਸਾਲ ਬਿਲਕੁਲ ਹੀ ਚੇਂਜ ਮੈਂ ਇਕੱਲਾ ਬੈਠੇ-ਬੈਠੇ ਮੀਟਿੰਗ ਦੇਖਦਾ ਰਹਿੰਦਾ ਸੀ ਕਿ ਲੋਕੀ ਤਤੇ ਉਬਲਦੇ ਆਉਂਦੇ ਸੀ ਕਮਰੇ 'ਚ ਐਂ ਬਰਫ਼ ਵਾਂਗੂ ਠੰਡੇ ਜਾਂਦੇ ਸੀ 5 ਮਿੰਟ 'ਚ ਉਬਲਦੇ ਆਉਂਦੇ ਸੀ ਬੋਰ ਜਹਦਰ ਸੜਾ ਨਹੀਂ ਕੀਤਾ ਨਹੀਂ ਕਿ ਬਸ ਗੱਲਾਂ ਦੀ ਅੱਛਾ ਹੁਣ ਮੈਨਾਂ ਜਿਹੜੇ ਆਉਂਦੇ ਸੀ ਉਹਨੂੰ ਆਈ ਨਹੀਂ ਪਤਾ ਸੀ ਆਏ ਕਿਸ ਵਾਸਤੇ ਆ ਦੇਖੋ ਆ ਇੱਕ ਬਹੁਤ ਵੱਡੀ ਗੱਲ ਹੈ ਜੇ ਕੋਈ ਕਿਸੇ ਨੇ ਉਹਨਾਂ ਦੇ ੱਤਕਾ ਕੀਤਾ ਕਈ ਪੋਲੀਟਿਕਲ ਸਾਡੇ ਦੇ ਪਰਚੇ ਵੀ ਕੀਤੇ ਗਏ ਮੇਰੀ ਮਦਰ ਨੂੰ ਵੀ ਅੰਦਾ ਕੀਤਾ ਗਿਆ ਉਹ ਜਦੋਂ ਸਾਡੀ ਵਾਰੀ ਆਈ ਉਹ ਜੋਸ਼ ਚੜ ਜਾਂਦਾ ਕਿ ਕਰੀਏ ਕਿ ਨਾ ਨਾ ਬਿਲਕੁਲ ਨਹੀਂ ਅੱਜ ਦੇਖੋ ਕੀ ਹੋ ਰਿਹਾ ਇੱਕ ਉਹਨਾਂ ਦੀ ਮੈਨੂੰ ਇੱਕ ਹੋਰ ਗੱਲ ਮੈਨੂੰ ਦੱਸੀ ਕਹਿੰਦਾ ਜੀ ਸੁਖਬੀਰ ਜਦੋਂ ਬੰਦਾ ਪਾਵਰ 'ਚ ਹੋਏ ਨਾ ਉਹ ਤੋਂ ਵੱਧ ਤੋਂ ਵੱਧ ਤੂੰ ਸੰਬੰਧ ਜੋੜ ਲੋਕਾਂ ਨਾਲ ਉਹ ਮੌਕਾ ਹੁੰਦਾ ਰੱਬ ਨੇ ਦਿੱਤਾ ਹੈ ਪਾਵਰ ਨੂੰ ਦੁਸ਼ਮਣੀ ਵਧਾਉਣ ਵਾਸਤੇ ਨਾ ਵਰਤੋ ਪਾਵਰ ਨੂੰ ਦੋਸਤੀ ਵਧਾਉਣ ਵਾਸਤੇ ਵਰਤੋ ਆਹ ਦੇਖੋ ਇੱਕ ਉਹਨਾਂ ਦੀ ਸੋਚ ਸੀ ਅੱਜ ਕੱਲ ਜਿਹੜੇ ਆਉਂਦੇ ਆ ਉਹ ਦੁਸ਼ਮਣੀ ਵਧਾਉਣ ਵਾਸਤੇ ਜਿਹੜਾ ਅੱਜ ਦਾ ਮੁੱਖ ਮੰਤਰੀ ਆ ਉਹਨੇ ਮੈਨੂੰ ਲੱਗਦਾ ਹੈ 올 ਪਾਰਟੀ ਦੁਸ਼ਮਣੀ ਕਰ ਚੁੱਕਿਆ ਹੈ ਮੈਨੂੰ ਲੱਗਦਾ ਜੇ ਇਹ ਕੋਈ ਹਟ ਗਿਆ ਕੋਈ ਵੀ ਹਟ ਗਿਆ ਸਾਰੀ 올 ਪਾਰਟੀਆਂ ਇਹਦੇ ਮਗਰ ਲੱਗਣਗੀਆਂ ਮੈਨੂੰ ਲੱਗਦਾ ਕਿਉਂਕਿ ਉਹ ਐ ਜਿਵੇਂ ਹੁੰਦਾ ਨਾ ਕੱਪੜਿਆਂ ਦੀ ਬਾਹਰ ਆਏ ਪਏ ਸਹੀ ਮਿਹਣੇ ਤੇ ਜੇ ਕਿਹਾ ਜਾਏ ਮੈਨੂੰ ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ এডਿਕੇਸ਼ਨ ਦੀ ਮੈਂ ਕਹਿੰਨਾ ਪੋਲੀਟੀਕਲ ਯੂਨੀਵਰਸਿਟੀ ਜੇ ਹੈ ਕੋਈ ਉਪਸਤਾ ਪ੍ਰਕਾਸ਼ ਸਿੰਘ ਬਾਦਲ ਹੈ ਜਿੱਥੇ ਉਹਨਾਂ ਥੱਲੇ ਰਹਿ ਕੇ ਜੇ ਕੋਈ ਸਿੱਖ ਸਕਦਾ ਮੈਂ ਬਾਦਲ ਸਾਹਿਬ ਤੇ ਚੌਦੀ ਦੇਵ ਲਾਲ ਦੇ ਰਿਸ਼ਤੇ ਬਾਰੇ ਇੱਕ ਕਹਾਣੀ ਦੱਸਣਾ ਚਾਹਣਾ ਜਦੋਂ ਚੌਦੀ ਸਾਹਿਬ ਜਦੋਂ ਵੱਡੇ ਚੌਦੀ ਸਾਹਿਬ ਵਾਈਸ ਪ੍ਰੈਜ਼ੀਡੈਂਟ ਬਣੇ ਸਹੀ ਮੈਨੇ ਤੇ ਜਦੋਂ ਸਾਰੇ ਦੇਸ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਾਸਤੇ ਚੁਣ ਲਿਆ ਸੀ ਕਿਉਂਕਿ ਉਹ ਇਲੈਕਸ਼ਨ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੇ ਖੜਾ ਕੀਤਾ ਜੇ ਪਹਿਲੀ ਵਾਰ ਹੋਣਾ ਹੈ ਹਿੰਦੁਸਤਾਨ ਚ ਕਿ ਦੁਨੀਆ ਦੇ ਇਤਿਹਾਸ ਵਿੱਚ ਲੋਕੀ ਕਹਿੰਦੇ ਤੁਸੀਂ ਪ੍ਰਧਾਨ ਮੰਤਰੀ ਬਣੋ ਕਹਿੰਦਾ ਮੈਂ ਨਹੀਂ ਬੰਨਾ ਤੇ ਮੈਨੂੰ ਯਾਦ ਹੈ ਉਹਦੇ ਬਾਅਦ ਮੈਂ ਬਾਦਲ ਸਾਹਿਬ ਨਾਲ ਕੁ ਦਿਨ ਮਿਲਣ ਗਿਆ ਉਹਨਾਂ ਨੂੰ ਜਦੋਂ ਵਾਈਸ ਪ੍ਰੈਜ਼ੀਡੈਂਟ ਹਾਊਸ ਵਾਈਸ ਪ੍ਰਾਈਮ ਮਿਨਿਸਟਰ اور ਡਿਪਟੀ ਪ੍ਰਾਈਮ ਮਿਨਿਸਟਰ ਦੇ ਹਾਊਸਡ ਤੇ ਉਹਨਾਂ ਨੇ ਬਾਲਸਾਬ ਤੇ ਚੌਈ ਸਾਬ੍ਹ ਤੇ ਟੈਲੀਫੋਨ ਆਇਆ ਬਾਲਸਾ ਨੂੰ ਮੈਨੂੰ ਆਕੇ ਮਿਲੋ ਇਮੀਡੀਏਟਲੀ ਤੇ ਮੈਨੂੰ ਨਾਲ ਲੱਗੇ ਮੈਂ ਨਾਲ ਬੈਠਾ ਸੀ ਉਹਨਾਂ ਦੇ ਬਾਦਲ ਸਾਹਿਬ ਨੂੰ ਕਹਿਣ ਲੱਗੇ ਬਾਲ ਸਾਹਿਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਐ ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ ਮਤਲਬ ਉਦੋਂ ਵੀਪੀ ਸਿੰਘ ਨਾਲ ਨਹੀਂ ਬਲਦਾ ਪੂਰੀ ਸਬੰਧ ਨਹੀਂ ਠੀਕ ਸੀ ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ ਅਸਾਈ ਤੁਹਾਨੂੰ ਦਿੰਨੇ ਆ ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰੋ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ ਮੈਂ ਪੰਜਾਬ ਨਹੀਂ ਛੱਡਣਾ ਜੀ ਨਹੀਂ ਨਹੀਂ ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ ਮਜ਼ਾ ਖੇੜਾ ਚਲਾ ਕੇ ਬਾਦਲ ਸਾਹਿਬ ਉਹ ਤੋਂ ਛੁਟਕੇ ਆਏ ਕੋ ਉਹਨਾਂ ਦਾ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ ਮੈਂ ਨਾਲ ਹੀ ਬੈਠਾ ਸੀ ਜਿਹੜੀ ਸਾਹਮਣੇ ਦੇਖੋ ਇਹ ਜ ਆ ਸਬੰਧ ਸੀ ਮੈਂ ਹੀ ਖੋਰ ਦੇਖਿਆ ਬਾਦਲ ਸਾਹਿਬ ਜੇਲ ਸੀ ਚੌਦੀ ਸਾਹਿਬ ਮੁੱਖ ਮੰਤਰੀ ਸੀ ਤੇ ਉਹ ਵਾਈਸ ਪ੍ਰੈਜ਼ੀਡੈਂਟ ਸੀ ਪਰ ਉਹ ਵਾਈਸ ਪ੍ਰਾਈਮ ਮਿਨਿਸਟਰ ਪਰ ਡਿਪਟੀ ਪ੍ਰਾਈਮ ਮਿਨਿਸਟਰ ਬਣੇ ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਖਬੀਰ ਸੁਖਬੀਰ ਮਿਲਣ ਆਇਆ ਸਾਰੀਆਂ ਮੀਟਿੰਗਾਂ ਬੰਦ ਕਰਕੇ ਹਾਂ ਸੁਖਬੀਰ ਕੋਈ ਕੰਮ ਤਾਂ ਨਹੀਂ ਕੀ ਪ੍ਰੋਬਲਮ ਤਾਂ ਨਹੀਂ ਕਈ ਵਾਰ ਕੈਬਨਿਟ ਮੀਟਿੰਗਾਂ ਨੂੰ ਬੰਦ ਕਰਕੇ ਨਾ ਸਟੇਟ ਦੇ ਡਿਪਟੀ ਮੈਸੇਜ ਹੀ ਦਿੰਦੇ ਕਿ ਆ ਛੱਡ ਦੇ ਮੇਰੇ ਮਾਤਾ ਜੀ ਜੇ ਕੋਈ ਕੰਮ ਵੀ ਕਹਿੰਦੇ ਸੀ ਬੀਬੀ ਜੀ ਕੋਈ ਬਾਲ ਸਾਹਿਬ ਜੀ ਐਲ ਸੀ ਜੇ ਕੰਮ ਵੀ ਕਹਿੰਦੇ ਸੀ ਟੈਲੀਫੋਨ ਕਰਦੇ ਸੀ ਉਹਨਾਂ ਦੇ ਪੀਏ ਨੂੰ ਕੀ ਜੀ ਬੀਬੀ ਜੀ ਨੇ ਗੱਲ ਕਰਨੀ ਹੈ ਉਹ ਪੁੱਛਦੇ ਬੀਬੀ ਜੀ ਹੈ ਕਿੱਥੇ ਉਹ ਕਹਿੰਦੇ ਨੌ ਸਟ ਉਹ ਕੋਈ ਮੈਂ ਆਉਣਾ ਉਹ ਕਹਿੰਦੇ ਕਹਿੰਦੇ ਨਾ ਸਾਡਾ ਰਿਸ਼ਤਾ ਹੀ ਹੈ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਘਰ ਹੈ ਦੇਖੋ ਆ ਆ ਰਿਸ਼ਤੇ ਹੁੰਦੇ ਆ ਆ ਦੇਖੋ ਪੀੜੀਆਂ ਦੇ ਪੀੜੀਆਂ ਰਿਸ਼ਤੇ ਚੱਲ ਰਹੇ ਆ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਹੈ ਹਰਿਆਣੇ ਦੇ ਲੋਕ ਕਹਿੰਦੇ ਕਿ ਸਾਡੀ ਸਰਕਾਰ ਹੈ ਜਦੋਂ ਹਰਿਆਣਾ ਦੀ ਆਪ ਜੀ ਦੀ ਸਰਕਾਰ ਹੁੰਦੀ ਹੈ ਸਾਰੇ ਬੈਠੇ ਆ ਸਾਰੇ ਕਹਿੰਦੇ ਆ ਕਿ ਸਾਡੀ ਸਰਕਾਰ ਹੈ ਸਾਰੇ ਬੰਦੇ ਜਦੋਂ ਖੁਸ਼ ਹੋ ਜਾਂਦੇ ਆ ਇਹਦੇ ਅੰਮ ਫਿਰਦੇ ਆ ਕਿ ਹੁੰਦਾ ਚੌਹੀ ਸਾਡੀ ਸਰਕਾਰ ਹੈ ਆ ਰਿਸ਼ਤੇ ਆ ਅਬ ਸਹੀ ਮੈਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਨਾ ਮੈਂ ਕਹਿੰਦਾ ਆਪਾਂ ਕੱਲੀ ਉਹ ਜ਼ਿੰਦਗੀ ਤੇ ਆਪਾਂ ਪ੍ਰੇਣਾ ਲੈ ਕੇ ਉਸ ਜ਼ਿੰਦਗੀ ਦੇ ਸਫਰ ਤੇ ਚੱਲਦੇ ਰਹੀ ਹੈ ਜਿਵੇਂ ਉਹਨਾਂ ਨੇ ਚਕਾਈ ਹੈ ਸ਼ਰਮ ਨਹੀਂ ਇਕਾਲੀ ਦਲ ਨੂੰ ਕੋਈ ਪਿੱਛੇ ਨਹੀਂ ਸਿੱਟ ਸਕਦਾ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿਚੀ ਹੋਈ ਪਾਰਟੀ ਹੈ ਤੇ ਮੈਂ ਮੈਨੂੰ ਸੇਵਾ ਦਿੱਤੀ ਹੈ ਬਖਸ਼ੀਆ ਸਾਰਿਆਂ ਨੇ ਮੈਂ ਕੋਸ਼ਿਸ਼ ਕਰੂੰਗਾ ਦੇਖੋ ਵੱਡੇ ਬਾਦਲ ਸਾਹਿਬ ਬੰਨਾ ਇੰਪੋਸੀਬਲ ਹੈ ਪਰ ਉਹਨਾਂ ਦੀ ਉਹਨਾਂ ਦੀ ਸੋਚ ਤਰਫ ਜਾਣਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਮੈਂ ਕੋਸ਼ਿਸ਼ ਕਰੂੰ ਜਿਵੇਂ ਉਹਨਾਂ ਨੇ ਹਰ ਚੀਜ਼ ਸੈਕਟਰੀਫਾਈਜ਼ ਵੀ ਕੀਤੀ ਆਪਣੀ ਕੌਮ ਖਾਤਰ ਆਪਣੇ ਸੂਬੇ ਖਾਤਰ ਆਪਣੀ ਪਾਰਟੀ ਖਾਤਰ ਜੇ ਕਿਤੇ ਵੀ ਲੋੜ ਪਏ ਮੈਂ ਪਿੱਛੇ ਨਹੀਂ ਹਟੂੰਗਾ ਮੈਂ ਸਾਰੇ ਆਪਣੇ ਵਰਕਰ ਨੁਮਾਇंदे ਜਿੱਥੇ ਬੰਦੀ ਆਈ ਆਪਣੇ ਪੰਜਾਬ ਦੇ ਕੋਨੇ-ਕੋਨੇ ਤੋਂ ਸਾਰਿਆਂ ਨੂੰ ਇੱਕੋ ਇੱਕ ਬਿੰਦੀ ਕਰਦਾ ਹੈ ਸੱਚੀ ਸ਼ਰਧਾਂਜਲੀ ਆਪਣੇ ਬਾਪੂ ਵਾਸਤੇ ਬਾਪੂ ਬਾਦਲ ਵਾਸਤੇ ਆਈ ਹੋਗੀ ਕਿ ਜਿਹੜੇ ਲੋਕ ਆਪਾਂ ਤੋਂ ਵਿਛੜ ਵੀ ਗਏ ਐ ਉਹਨਾਂ ਉਹਨਾਂ ਦਾ ਪਿਆਰ ਜੋ ਉਹਨਾਂ ਦਾ ਜੋ ਉਹਨਾਂ ਨੇ ਬਾਪੂ ਬਾਦਲ ਨੇ ਉਹਨਾਂ ਨਾਲ ਪਿਆਰ ਕੀਤਾ ਉਸ ਪਿਆਰ ਨੂੰ ਦੇਖ ਕੇ ਹੀ ਸਾਰੀ ਕੌਮ ਇਕੱਠੇ ਹੋਈ ਏ ਝੰਡੇ ਥੱਲੇ ਇਕੱਠੇ ਹੋਈ ਏ ਏਕਤਾ ਚੀ ਤਾਕਤ ਆਪਣੀ ਏਕਤਾ ਚੀ ਤਾਕਤ ਹੈ ਤੋ ਐਸ ਕਰਕੇ ਆਪਾਂ ਸਾਰੀ ਪਾਰਟੀ ਬਣ ਕਰੀਏ ਕੀ ਬਾਦਲ ਸਾਹਿਬ ਦੀ ਸੋਚ ਕਾਲੀਦਰ ਦੀ ਸੋਚ ਪੰਦ ਦੀ ਸੋਚ ਨੂੰ ਆਪਾਂ ਬਰਕਰਾਰ ਕਾਇਮ ਕਰੀਏ ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੀ ਪਾਰਟੀਆਂ ਦੇ ਸਾਰੀ ਪਾਰਟੀਆਂ ਦੀ ਲੀਡਰਸ਼ਿਪ ਆਈ ਹੈ ਮੈਂ ਦਿਲੋਂ ਧੰਨਵਾਦ ਕਰਦਾ ਤੇ ਮੈਂ ਦਿਲੋਂ ਧੰਨਵਾਦ ਇਸ ਕਰਦੇ ਆ ਕਿ ਸਾਰੇ ਲੋਕ ਆਏ ਦਿਲੋਂ ਆਏ ਆ ਕਹਿੰਦਾ ਕਿਸੇ ਨੂੰ ਕਿਹਾ ਵੀ ਨਹੀਂ ਨਾ ਹੋ ਗਿਆ ਫਿਰ ਵੀ ਆਏ ਕਿਉਂਕਿ ਉਹਨਾਂ ਦਾ ਪਿਆਰ ਹੀ ਇੰਨਾ ਬਾਦਲ ਸਾਹਿਬ ਨੇ ਵੰਡਿਆ ਸੀ ਪੂਰੀ ਜ਼ਿੰਦਗੀ ਕਿ ਅੱਜ ਜਿਹੜੀ ਸਾਰੇ ਆ ਪਿਆਰ ਕਰਕੇ ਆਏ ਆ ਤੇ ਮੈਂ ਸਾਰੇ ਲੀਡਰਸ਼ਿਪ ਜਿਹੜੇ ਆ ਇਹਨਾਂ ਦਾ ਧੰਨਵਾਦ ਆਪਣੀ ਪਾਰਟੀ ਦੀ ਲੀਡਰਸ਼ਿਪ ਆਈ ਉਹਨਾਂ ਦਾ ਧੰਨਵਾਦ ਸੰਤ ਮਹਾਪੁਰਖਾ ਇਹ ਸਾਰਿਆਂ ਦੇ ਚਰਨਾਂ 'ਚ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਹਾਡੇ ਮਹਾਪੁਰਖਾਂ ਦੇ ਆਸ਼ੀਰਵਾਦ ਨਾਲ ਆਪਣੀ ਪਾਰਟੀ ਤਕੜੀ ਹੋਊਗੀ ਸਾਨੂੰ ਮੇਰ ਵੀ ਕਰਨ ਤੇ ਨਾਲੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਹੈ ਪ੍ਰਸ਼ਾਦਾ ਛੱਕ ਕੇ ਜਾਇਓ ਤੇ ਪ੍ਰਸ਼ਾਦ ਲੈ ਕੇ ਜਾਇਓ ਉਹਦੇ ਵਿੱਚ ਪ੍ਰਸ਼ਾਦਾ ਵੀ ਛੱਕ ਕੇ ਜਾਇਓ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ